ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨਹੁ ਭਾਇ, ਮੇਰਾ ਪਿਰ ਰਿਸਾਲੂ ਸੰਗ ਸਾਇ। ਓਹੁ ਅਲਖ ਨ ਲਖੀਐ ਕਹਹੁ ਕਾਇ, ਗੁਰ ਸੰਗ ਦਿਖਾਇਓ ਰਾਮ ਰਾਇ। ਮਿਲ ਸਖੀ ਸਹੇਲੀ ਹਰਿ ਗੁਣ ਬਨੇ, ਹਰਿ ਪ੍ਰਭ ਸੰਗ ਖੇਲੈ ਵਰ ਕਾਮਣ, ਗੁਰਮੁਖ ਖੋਜਤ ਮਨ ਮਨੇ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਹੇ ਮੇਰੀ ਸਖੀ ਸਹੇਲੀ ਹੋ, ਭਾਵ ਸਤਸੰਗੀਓ, ਰਲ ਕੇ ਬੈਠੋ ਤੇ ਪ੍ਰਭੂ ਪਤੀ ਦੇ ਗੁਣ ਗਾਵੋ, ਉਸ ਪਰਮੇਸ਼ਰ ਦੇ ਗੁਣ ਗਾਵੋ, ਉਹਦੀ ਸਿਫਤ ਸਲਾਹ ਕਰੋ। ਪ੍ਰਭੂ ਦੇ ਗੁਣ ਗਾਵਣੇ ਹੀ ਮਨੁੱਖਾ ਜਨਮ ਵਿੱਚ ਫਬਦੇ ਹਨ। ਖਸਮ ਪ੍ਰਭੂ ਦੀਆਂ ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਪਰਮਾਤਮਾ ਦੇ ਨਾਲ ਖੇਡਦੀਆਂ ਹਨ, ਭਾਵ ਉਹਨਾਂ ਦਾ, ਉਸ ਪਰਮੇਸ਼ਰ ਦਾ ਸਿਮਰਨ ਕਰਦੀਆਂ ਹਨ, ਗੁਰੂ ਦੀ ਰਾਹੀਂ ਪ੍ਰਭੂ ਦੀ ਭਾਲ ਕਰਦੀਆਂ ਹਨ, ਉਹਨਾਂ ਦੇ ਮਨ ਪ੍ਰਭੂ ਦੀ ਯਾਦ ਦੇ ਵਿੱਚ ਪਤੀਚ ਜਾਂਦੇ ਹੈ, ਗਿੱਝ ਜਾਂਦੇ ਹੈ। ਤਾਂ ਮੁੱਢਲੀਆਂ ਪੰਕਤੀਆਂ 'ਚ ਫਿਰ ਫਰਮਾਨ ਕਰਦੇ ਹਨ ਕਿ ਹੇ ਮੇਰੀ ਸਹੇਲੀ ਹੋ, ਭਾਵ ਸਤਸੰਗੀਓ, ਪ੍ਰੇਮ ਨਾਲ ਮੇਰੀ ਗੱਲ ਸੁਣੋ। ਕਹਿੰਦੇ, ਮੇਰਾ ਸੁੰਦਰ ਪਤੀ ਪ੍ਰਭੂ ਜਿਸ ਸਹੇਲੀ ਦੇ ਅੰਗ ਸੰਗ ਹੈ, ਉਹੀ ਸਹੇਲੀ ਸੁਹਾਗਣ ਹੈ। ਭਾਵ ਜਿਸ ਸਤਸੰਗੀ ਦੇ ਅੰਗ ਸੰਗ ਹੈ, ਜਿਸ ਮਨੁੱਖ ਦੇ, ਉਹੀ ਸੁਹਾਗ ਭਾਗ ਵਾਲੀ ਹੈ। ਸੁਹਾਗਣ ਦਾ ਮਤਲਬ ਉਹ ਗੁਰੂ ਵਾਲੀ ਹੈ।
ਉਹ ਸੋਹਣਾ ਪ੍ਰਭੂ ਬਿਆਨ ਤੋਂ ਪਰੇ ਹੈ, ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਦੱਸੋ ਕਹਿੰਦੇ, ਹੇ ਸਹੇਲੀਓ, ਹੇ ਸਤਸੰਗੀਓ, ਫਿਰ ਕਿਵੇਂ ਮਿਲੇ? ਗੁਰੂ ਨੇ ਉਸ ਪ੍ਰਕਾਸ਼ ਰੂਪ ਪ੍ਰਭੂ ਜਿਸ ਸਹੇਲੀ ਨੂੰ, ਭਾਵ ਜਿਸ ਸਤਸੰਗੀ ਨੂੰ ਅੰਗ ਸੰਗ ਵਿਖਾ ਦਿੱਤਾ, ਉਸੇ ਨੂੰ ਉਹ ਮਿਲਿਆ ਹੈ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ। ਰਹਾਉ। ਮਨਮੁਖੀ ਦੁਹਾਗਣ ਨਾਹਿ ਭੇਉ, ਉਹ ਘਟ ਘਟ ਰਾਵੈ ਸਰਬ ਪ੍ਰੇਉ। ਗੁਰਮੁਖ ਥਿਰ ਚੀਨੈ ਸੰਗ ਦੇਉ, ਗੁਰ ਨਾਮ ਦ੍ਰਿੜਾਇਆ ਜਪ ਜਪੇਉ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਭਾਗਹੀਣ ਜੀਵ ਇਸਤਰੀਆਂ, ਜਿਹੜੀਆਂ ਮਨ ਦੇ ਪਿੱਛੇ ਤੁਰਦੀਆਂ ਹਨ, ਉਹ ਜੀਵ ਇਸਤਰੀਆਂ ਨੂੰ ਇਹ ਗੁੱਝੀ ਗੱਲ ਸਮਝ ਨਹੀਂ ਆਉਂਦੀ। ਭਾਵ ਜਿਹੜੇ ਮਨ ਦੇ ਪਿੱਛੇ ਤੁਰਦੇ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਉਹ ਸਭ ਦਾ ਪਿਆਰਾ ਪ੍ਰਭੂ ਹਰੇਕ ਸਰੀਰ ਦੇ ਅੰਦਰ ਵਸ ਰਿਹਾ ਹੈ। ਇਸ ਗੱਲ ਦੀ ਉਹਨਾਂ ਨੂੰ ਸਮਝ ਨਹੀਂ ਆਉਂਦੀ। ਗੁਰੂ ਦੇ ਦੱਸੇ ਰਸਤੇ ਉੱਤੇ ਤੁਰਨ ਵਾਲੀ ਜੀਵ ਇਸਤਰੀ, ਭਾਵ ਗੁਰੂ ਦੇ ਦੱਸੇ ਹੋਏ ਰਸਤੇ ਦੇ ਉੱਤੇ ਤੁਰਨ ਵਾਲਾ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪ੍ਰਕਾਸ਼ ਰੂਪ ਪ੍ਰਭੂ ਨੂੰ ਆਪਣੇ ਅੰਗ ਸੰਗ ਵੇਖਦਾ, ਸਮਝਦਾ। ਗੁਰੂ ਨੇ ਉਸ ਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਪੱਕਾ ਕਰ ਦਿੱਤਾ ਹੈ, ਦ੍ਰਿੜ ਕਰ ਦਿੱਤਾ ਹੈ। ਉਹ ਉਸੇ ਨਾਮ ਦਾ ਫਿਰ ਜਾਪ ਜਪਦੀ ਹੈ ਉਹ ਜੀਵ ਇਸਤਰੀ, ਭਾਵ ਉਹ ਮਨੁੱਖ ਉਸੇ ਦਾ ਜਾਪ ਜਪਦਾ ਹੈ। ਫਿਰ ਅੱਗੇ ਫਰਮਾਨ ਹੈ, ਬਿਨ ਗੁਰ ਭਗਤ ਨ ਭਾਉ ਹੋਇ, ਬਿਨ ਗੁਰ ਸੰਤ ਨ ਸੰਗ ਦੇ। ਬਿਨ ਗੁਰ ਅੰਧਲੇ ਧੰਧ ਰੋਇ। ਮਨ ਗੁਰਮੁਖ ਨਿਰਮਲ ਮਲ ਸ਼ਬਦ ਖੋਇ। ਤਾਂ ਫਿਰ ਸਮਝਾਉਣਾ ਕਰਦੇ ਹਨ, ਕਹਿੰਦੇ, ਹੇ ਸਤਸੰਗੀਓ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਨਾ ਪਰਮਾਤਮਾ ਨਾਲ ਪਿਆਰ ਬਣ ਸਕਦਾ ਹੈ ਤੇ ਨਾ ਉਸ ਦੀ ਭਗਤੀ ਹੋ ਸਕਦੀ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ। ਕਹਿਣ ਦਾ ਭਾਵ, ਸੰਤ ਗੁਰੂ ਦੀ ਸ਼ਰਨ ਤੋਂ ਬਿਨਾਂ ਕਹਿੰਦੇ ਉਹ ਪਿਆਰਾ ਪ੍ਰਭੂ ਆਪਣਾ ਸਾਥ ਨਹੀਂ ਬਖਸ਼ਦਾ, ਉਹ ਆਪਣਾ ਸਾਥ ਨਹੀਂ ਬਖਸ਼ਦਾ। ਫਿਰ ਉਹ ਅੰਗ ਸੰਗ ਨਹੀਂ ਹੈ ਗੁਰੂ ਤੋਂ ਬਿਨਾਂ, ਸੰਤ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ। ਗੁਰੂ ਦੇ ਦਰ ਤੇ ਆਉਣ ਤੋਂ ਬਿਨਾਂ ਮਾਇਆ ਮੋਹ ਵਿੱਚ ਅੰਨ੍ਹੇ ਹੋਏ ਜੀਵ ਨੂੰ ਦੁਨੀਆ ਦਾ ਜੰਜਾਲ ਹੀ ਵਿਆਪਦਾ ਹੈ, ਉਹ ਸਦਾ ਫਿਰ ਦੁਖੀ ਰਹਿੰਦਾ ਹੈ। ਫਿਰ ਅੱਗੇ ਫਰਮਾਨ ਹੈ, ਗੁਰ ਮਨ ਮਾਰਿਓ ਕਰ ਸੰਜੋਗ, ਅਹਨਿਸ ਰਾਵੇ ਭਗਤ ਜੋਗ। ਗੁਰ ਸੰਤ ਸਭਾ ਦੁਖ ਮਿਟੈ ਰੋਗ, ਜਨ ਨਾਨਕ ਹਰ ਵਰ ਸਹਿਜ ਜੋਗ। ਗੁਰੂ ਨੇ ਪਰਮਾਤਮਾ ਨਾਲ ਸੰਜੋਗ ਬਣਾ ਕੇ ਜਿਸ ਦਾ ਮਨ ਮਾਇਆ ਦੇ ਮੋਹ ਵੱਲੋਂ ਮਾਰ ਦਿੱਤਾ ਹੈ, ਉਹ ਦਿਨ ਰਾਤ ਪਰਮਾਤਮਾ ਦੀ ਭਗਤੀ ਦੇ ਮਿਲਾਪ ਨੂੰ ਮਾਣਦਾ ਹੈ। ਹੇ ਦਾਸ ਨਾਨਕ, ਸੰਤ ਗੁਰੂ ਦੀ ਸੰਗਤ ਵਿੱਚ ਬੈਠਿਆ, ਜੇ ਸੰਗਤ ਦੇ ਵਿੱਚ ਬੈਠੀਏ, ਸੰਗਤ ਦੇ ਵਿੱਚ ਬੈਠਿਆਂ ਜੀਵ ਦਾ ਦੁੱਖ ਮਿਟ ਜਾਂਦਾ ਹੈ, ਰੋਗ ਦੂਰ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਪ੍ਰਭੂ ਪਤੀ ਮਿਲ ਪੈਂਦਾ ਹੈ, ਉਸ ਨੂੰ ਅਡੋਲ ਅਵਸਥਾ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਬਸੰਤ ਮਹੱਲਾ ਪਹਿਲਾ। ਆਪੇ ਕੁਦਰਤ ਕਰੇ ਸਾਜ, ਸੱਚ ਆਪ ਨਿਬੇੜੇ ਰਾਜ ਰਾਜ। ਗੁਰਮਤਿ ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜ ਆਥ।
ਮਤ ਬਿਸਰਸ ਰੇ ਮਨ ਰਾਮ ਬੋਲ। ਅਪਰੰਪਰ ਅਗਮ ਅਗੋਚਰ, ਗੁਰਮੁਖ ਹਰ ਆਪ ਤੁਲਾਏ ਅਤੁੱਲ ਤੋਲ। ਰਹਾਉ। ਮਨ ਨੂੰ ਸੰਬੋਧਨ ਕਰਕੇ ਫਰਮਾਨ ਕਰ ਰਹੇ ਹਨ, ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਬੋਲ, ਵੇਖੀਂ ਕਿਤੇ ਭੁਲਾ ਨਾ ਦੇਈਂ। ਉਹ ਪਰਮਾਤਮਾ ਪਰੇ ਤੋਂ ਪਰੇ ਹੈ, ਅਪਹੁੰਚ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਉਹ। ਵੇਖੀਂ ਕਿਤੇ ਉਹਨੂੰ ਭੁਲਾ ਦੇਵੇਂ। ਉਹ ਤੋਲ ਵਿੱਚ ਅਤੁੱਲ ਹੈ, ਭਾਵ ਤੋਲਿਆ ਨਹੀਂ ਜਾ ਸਕਦਾ, ਉਸ ਦੇ ਗੁਣਾਂ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪਰ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹਨਾਂ ਦੇ ਹਿਰਦੇ ਵਿੱਚ ਪ੍ਰਭੂ ਆਪ ਆਪਣੇ ਗੁਣਾਂ ਨੂੰ ਤੁਲਾਉਂਦਾ ਹੈ, ਆਪਣੀ ਸਿਫਤ ਸਲਾਹ ਆਪ ਉਹਨਾਂ ਤੋਂ ਕਰਾਉਂਦਾ ਹੈ। ਇਹ ਮੁੱਢਲੀਆਂ ਪੰਕਤੀਆਂ 'ਚ ਫਰਮਾਨ, ਆਪੇ ਕੁਦਰਤ ਕਰੇ ਸਾਜ, ਸੱਚ ਆਪ ਨਿਬੇੜੇ ਰਾਜ ਰਾਜ। ਕਹਿੰਦੇ ਪ੍ਰਭੂ ਆਪ ਹੀ ਸਾਜ ਕੇ ਆਪਣੀ ਕੁਦਰਤ ਰਚਦਾ ਹੈ। ਇਸ ਕੁਦਰਤ ਵਿੱਚ ਆਪਣਾ ਹੁਕਮ ਚਲਾ ਕੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪ ਹੀ ਜੀਵਾਂ ਦੇ ਕੀਤੇ ਕਰਮਾਂ ਦੇ ਫੈਸਲੇ ਕਰਦਾ ਹੈ। ਜਿਨ੍ਹਾਂ ਨੂੰ ਗੁਰੂ ਦੀ ਸ੍ਰੇਸ਼ਟ ਮੱਤ ਪ੍ਰਾਪਤ ਹੁੰਦੀ ਹੈ, ਗੁਰਮਤਿ ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜਾਤ। ਉੱਤਮ ਮੱਤ, ਸ੍ਰੇਸ਼ਟ ਮੱਤ ਪ੍ਰਾਪਤ ਹੁੰਦੀ ਜਿਨ੍ਹਾਂ ਨੂੰ ਗੁਰੂ ਦੀ, ਉਹਨਾਂ ਨੂੰ ਸਦਾ ਅੰਗ ਸੰਗ ਦਿਸਦਾ ਹੈ। ਫਿਰ ਸਭ ਤੋਂ ਸ੍ਰੇਸ਼ਟ ਨਾਮ ਰਸ ਉਹਨਾਂ ਨੂੰ ਅਡੋਲ ਅਵਸਥਾ ਵਿੱਚ ਟਿਕੇ ਰਹਿਣ ਕਰਕੇ ਮਿਲ ਜਾਂਦਾ ਹੈ। ਫਿਰ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ। ਰਹਾਉ। ਗੁਰ ਚਰਨ ਸਰੇਵਹਿ ਗੁਰ ਸਿੱਖ ਤੋਰ, ਗੁਰ ਸੇਵ ਤਰੇ ਤਜ ਮੇਰ ਤੋਰ। ਨਰ ਨਿੰਦਕ ਲੋਭੀ ਮਨ ਕਠੋਰ, ਗੁਰ ਸੇਵ ਨ ਭਾਈ ਸੇ ਚੋਰ ਚੋਰ।
ਤਾਂ ਫਿਰ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਪ੍ਰਭੂ, ਜਿਹੜੇ ਗੁਰਸਿੱਖ ਗੁਰੂ ਦੇ ਚਰਨਾਂ ਦੀ ਸੇਵਾ ਕਰਦੇ ਹਨ, ਉਹ ਤੇਰੇ ਸੇਵਕ ਬਣ ਜਾਂਦੇ ਹਨ। ਗੁਰੂ ਦੀ ਸੇਵਾ ਦੀ ਬਰਕਤ ਦੇ ਨਾਲ ਉਹ ਮੇਰ ਤੇਰ ਤਿਆਗ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਪਰ ਜਿਹੜੇ ਬੰਦੇ ਦੂਜਿਆਂ ਦੀ ਨਿੰਦਿਆ ਕਰਦੇ ਹਨ, ਉਹ ਮਾਇਆ ਦੇ ਲੋਭ ਦੇ ਵਿੱਚ ਫਸੇ ਰਹਿੰਦੇ ਹਨ ਤੇ ਮਨੋਂ ਕਠੋਰ ਹਨ, ਉਹ ਪੱਥਰ ਦਿਲ ਹਨ। ਜਿਨ੍ਹਾਂ ਦੇ ਮਨ ਦੂਜਿਆਂ ਦੇ ਦੁੱਖ ਵੇਖ ਕੇ ਦਰਵਦੇ ਨਹੀਂ, ਭਾਵ ਪਿਘਲਦੇ ਨਹੀਂ ਮਨ ਦੂਜਿਆਂ ਦੇ ਦੁੱਖ ਦੇਖ ਕੇ, ਪੱਥਰ ਮਨ ਹੈ, ਦਇਆ ਨਹੀਂ ਆਉਂਦੀ ਮਨ ਦੇ ਵਿੱਚ। ਕਹਿੰਦੇ ਉਹਨਾਂ ਨੂੰ ਗੁਰੂ ਦੀ ਦੱਸੀ ਸੇਵਾ ਚੰਗੀ ਨਹੀਂ ਲੱਗਦੀ। ਉਹ ਕਹਿੰਦੇ ਮਹਾਂ ਚੋਰ ਹਨ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਤਾਂ ਚੋਰ ਨਹੀਂ, ਬਹੁਤ ਵੱਡੇ ਮਹਾਂ ਚੋਰ ਹੈ ਕਹਿੰਦੇ ਉਹ। ਉਹਨਾਂ ਦਾ ਜੀਵਨ ਚੋਰਾਂ ਦੇ ਜੀਵਨ ਵਰਗਾ ਜੀਵਨ ਹੈ ਉਹਨਾਂ ਦਾ, ਜਿਨ੍ਹਾਂ ਦਾ ਮਨ ਪਿਘਲਦਾ ਨਹੀਂ ਦੂਜੇ ਦੇ ਦੁੱਖ ਨੂੰ ਵੇਖ ਕੇ। ਫਿਰ ਅੱਗੇ ਫਰਮਾਨ ਹੈ, ਗੁਰ ਤੁਠਾ ਬਖਸ਼ੇ ਭਗਤ ਭਾਉ, ਗੁਰ ਤੁਠੈ ਪਾਈਐ ਹਰ ਮਹਿਲ ਠਾਉ। ਪਰ ਹਰ ਨਿੰਦਾ ਹਰ ਭਗਤ ਜਾਗ, ਹਰ ਭਗਤ ਸੁਹਾਵੀ ਕਰਮ ਭਾਗ। ਜਿਨ੍ਹਾਂ ਉੱਤੇ ਗੁਰੂ ਪ੍ਰਸੰਨ ਹੁੰਦਾ ਹੈ, ਤਰੁੱਠਦਾ ਹੈ, ਉਹਨਾਂ ਨੂੰ ਉਹ ਪ੍ਰਭੂ ਦੀ ਭਗਤੀ ਦੇ ਪਿਆਰ ਦੇ ਵਿੱਚ ਲਾਉਂਦਾ ਹੈ, ਉਹਨਾਂ ਨੂੰ ਪਿਆਰ ਬਖਸ਼ਦਾ ਹੈ ਪ੍ਰਭੂ ਦੀ ਭਗਤੀ ਦਾ। ਗੁਰੂ ਦੇ ਪ੍ਰਸੰਨ ਹੋਇਆਂ ਹੀ ਕਹਿੰਦੇ ਪ੍ਰਭੂ ਦੇ ਦਰ ਤੇ ਥਾਂ ਮਿਲਦਾ ਹੈ। ਜੇ ਗੁਰੂ ਪ੍ਰਸੰਨ ਹੈ ਨਾ, ਤਾਂ ਫੇਰ ਹੀ ਉਸ ਪਰਮੇਸ਼ਰ ਪ੍ਰਭੂ ਦੇ ਦਰ ਤੇ ਥਾਂ ਮਿਲਣੀ ਹੈ, ਨਹੀਂ ਤਾਂ ਨਹੀਂ। ਕਹਿੰਦੇ ਉਹ ਫਿਰ ਪਰਾਈ ਨਿੰਦਾ ਤਿਆਗ ਕੇ, ਕੌਣ? ਜਿਨ੍ਹਾਂ ਉੱਤੇ ਗੁਰੂ ਤਰੁੱਠਦਾ ਹੈ, ਜਿਨ੍ਹਾਂ ਉੱਤੇ ਗੁਰੂ ਪ੍ਰਸੰਨ ਹੁੰਦਾ ਹੈ, ਉਹ ਫਿਰ ਪਰਾਈ ਨਿੰਦਾ ਤਿਆਗ ਕੇ ਪ੍ਰਭੂ ਦੀ ਭਗਤੀ ਵਿੱਚ ਸਾਵਧਾਨਤਾ ਹਾਸਲ ਕਰਦੇ ਹਨ। ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦੀ ਸੁਹਾਵਣੀ ਭਗਤੀ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਫਿਰ ਫਰਮਾਨ ਹੈ, ਗੁਰ ਮੇਲ ਮਿਲਾਵੈ ਕਰੇ ਦਾਤ, ਗੁਰ ਸਿੱਖ ਪਿਆਰੇ ਦਿਨਸ ਰਾਤ। ਫਲ ਨਾਮ ਪ੍ਰਾਪਤ ਗੁਰ ਤੁਸ ਦੇ, ਕਹੋ ਨਾਨਕ ਪਾਵਹਿ ਵਿਰਲੇ ਕੇ। ਕਹਿੰਦੇ ਗੁਰੂ ਜਿਨ੍ਹਾਂ ਨੂੰ ਸੰਗਤ ਵਿੱਚ ਮਿਲਾਉਂਦਾ ਹੈ, ਕਿਰਪਾ ਕਰਕੇ ਸੰਗਤ ਦੇ ਵਿੱਚ ਜਿਨ੍ਹਾਂ ਨੂੰ ਗੁਰੂ ਮਿਲਾਉਂਦਾ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਦਿੰਦਾ ਹੈ, ਉਹ ਪਿਆਰੇ ਗੁਰਸਿੱਖ ਦਿਨ ਰਾਤ ਨਾਮ ਦੀ ਦਾਤ ਸਾਂਭ ਕੇ ਰੱਖਦੇ ਹੈ। ਉਹ ਫਿਰ ਨਾਮ ਦੀ ਦਾਤ ਹੈ ਜਿਹੜੀ, ਉਹ ਸੰਭਾਲਦੇ ਹਨ। ਜਿਨ੍ਹਾਂ ਨੂੰ ਗੁਰੂ ਪ੍ਰਸੰਨ ਹੋ ਕੇ ਨਾਮ ਬਖਸ਼ਦਾ ਹੈ, ਉਹਨਾਂ ਨੂੰ ਪ੍ਰਭੂ ਦਾ ਨਾਮ ਜੋ ਇਨਸਾਨੀ ਜ਼ਿੰਦਗੀ ਦਾ ਅਸਲ ਮਨੋਰਥ ਮਿਲ ਜਾਂਦਾ ਹੈ। ਪਰ ਹੇ ਨਾਨਕ, ਕਹਿੰਦੇ ਇਹ ਨਾਮ ਦੀ ਦਾਤ ਕੋਈ ਵਿਰਲੇ ਭਾਗਾਂ ਵਾਲੇ ਬੰਦੇ ਹੀ ਪ੍ਰਾਪਤ ਕਰਦੇ ਹੈ। ਆਮ ਕਿਸੇ ਦੇ ਵੱਸ ਦੀ ਗੱਲ ਨਹੀਂ। ਜਿਹਦੇ ਬਹੁਤ ਚੰਗੇ ਭਾਗ, ਭਾਗਾਂ ਵਾਲੇ ਜਿਹੜੀ ਨਾਮ ਦੀ ਦਾਤ ਹੈ ਉਹ ਪ੍ਰਾਪਤ ਕਰਦੇ ਹੈ, ਨਹੀਂ ਤਾਂ ਨਹੀਂ ਮਿਲਦੀ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਨੇ, ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।